ਨਵੇਂ ਸਾਲ ਦੀ ਪ੍ਰਾਰੰਭਤਾ ਨੂੰ ਮੁੱਖ ਰੱਖਦਿਆਂ ਹਰ ਸਾਲ ਦੀ ਤਰ੍ਹਾਂ ਸ਼ਹੀਦਾਂ ਸਿੰਘਾਂ ਦੇ ਨਿੱਜੀ ਸਥਾਨਾਂ ਵਿਖੇ ਆਸਾ ਜੀ ਦੀ ਵਾਰ ਦੇ ਕੀਰਤਨ ਦੀਆਂ ਹਾਜ਼ਰੀਆਂ ਭਰੀਆਂ। ਬੇਅੰਤ ਸੰਗਤਾਂ ਦੂਰੋਂ ਦੁਰਾਡਿਓਂ ਚੱਲ ਕਰਕੇ ਆਪੋ ਆਪਣੇ ਕੰਮਾਂ ਕਾਰਾਂ ਨੂੰ ਸੰਕੋਚ ਕਰਕੇ ਅਮੋਲਕ ਸਮੇਂ ਦਾ ਲਾਹਾ ਲੈਣ ਦੇ ਲਈ ਪਹੁੰਚੇ ਹੋ। ਸਭ ਤੋਂ ਪਹਿਲਾਂ ਆਪ ਸਰਬੱਤ ਸੰਗਤਾਂ ਨੂੰ ਨਵੇਂ ਸਾਲ ਦੀ ਆਮਦ ਦੀਆਂ ਲੱਖ ਲੱਖ ਵਧਾਈਆਂ ਹੋਣ। ਸੱਚੇ ਪਾਤਸ਼ਾਹ ਜੀ ਸਾਰੇ ਪਰਿਵਾਰਾਂ ਤੇ ਕਿਰਪਾ ਰੱਖਣ, ਮਿਹਰ ਭਰੇ ਹੱਥ ਰੱਖਣ, ਖੁਸ਼ੀਆਂ ਖੇੜਿਆਂ ਦੇ ਦਿਹਾੜੇ ਬਖਸ਼ਣ, ਦੇਹ ਅਰੋਗਤਾ ਹੋਵੇ, ਤੰਦਰੁਸਤੀਆਂ ਬਖਸ਼ਣ ਬੱਚਿਆਂ ਤੇ, ਪਰਿਵਾਰਾਂ ਤੇ, ਕਾਰੋਬਾਰਾਂ ਤੇ ਮਹਾਰਾਜ ਜੀ ਮਿਹਰ ਭਰੇ ਹੱਥ ਰੱਖਣ, ਸ਼ਹੀਦੀ ਪਹਿਰੇ ਰਹਿਣ, ਚੜ੍ਹਦੀ ਕਲਾ ਚ ਰਹੋ ਭਾਈ, ਸੁਖ ਸ਼ਾਂਤੀ ਹੋਵੇ। ਜਿੱਥੇ ਬੇਅੰਤ ਸੰਗਤਾਂ ਦਾ ਸ਼ੁਕਰਾਨਾ ਹੈ, ਧੰਨਵਾਦ ਹੈ, ਉੱਥੇ ਹੀ ਸਾਡੇ ਗੁਰਮੁਖ ਪਿਆਰੇ ਮਨਿੰਦਰ ਸਿੰਘ ਜੀ ਚੀਮਾ, ਜਿਨ੍ਹਾਂ ਨੇ ਨਾਲ ਹੀ ਗੁਰਪ੍ਰੀਤ ਸਿੰਘ ਜੀ ਫਾਂਟਵਾ, ਗੁਰਮੁਖ ਸਿੰਘ ਜੀ ਮੇਰੇ ਆਪਣੇ ਜਥੇ ਦੇ, ਸੋ ਜਿਨ੍ਹਾਂ ਨੇ ਰਲ ਮਿਲ ਕਰਕੇ ਇਹ ਸੇਵਾ ਹਰ ਸਾਲ ਕਿਰਪਾ ਕਰਦੇ ਨੇ, ਮਹਾਰਾਜ ਬਖਸ਼ਿਸ਼ ਕਰਦੇ ਨੇ। ਸੋ ਜੋ ਵੀ ਭਾਈ ਆਪਾਂ ਜੀਵਨ ਬਤੀਤ ਕਰਨਾ ਹੈ, ਭਾਵੇਂ ਆਸਾ ਜੀ ਦੀ ਵਾਰ ਦੇ ਵਿੱਚ ਸਾਡੇ ਇੱਕ ਇੱਕ ਰੋਮ ਤੱਕ ਦਾ ਪਾਤਸ਼ਾਹ ਨੇ ਉਪਦੇਸ਼ ਦਿੱਤਾ ਹੈ ਕਿ ਆਓ ਪਿਆਰ ਦੇ ਬੀਜ ਬੀਜੀਏ, ਮੁਹੱਬਤਾਂ ਦੇ ਖੇਤ ਬੀਜੀਏ, ਜਿੱਥੇ ਮਹਾਰਾਜ ਕਹਿੰਦੇ ਭਾਈ ਆਪਾਂ ਸਾਰੇ ਹੀ ਮਿਲ ਜੁਲ ਕੇ ਰਹੀਏ, ਆਪਣੇ ਅੰਦਰੋਂ ਦਵੈਤ ਭਾਵਨਾ, ਈਰਖਾ, ਨਿੰਦਿਆ ਬਾਹਰ ਕੱਢੋ, ਇੱਕ ਮਨ ਇੱਕ ਚਿੱਤ ਹੋ ਕੇ ਗੁਰੂ ਦੀ ਬਾਣੀ ਪੜ੍ਹੀਏ, ਨਾਮ ਜਪੀਏ, ਬੰਦਗੀ ਕਰੀਏ, ਆਪਣੇ ਪਾਹ ਪੜੋਸ, ਆਪਣੇ ਨਗਰਾਂ 'ਚ, ਇਲਾਕੇ 'ਚ ਪਿਆਰ ਦਾ ਬੀਜ ਬੀਜ ਕੇ ਸੋਹਣੀ ਫਸਲ ਪੈਦਾ ਕਰੀਏ, ਜੋ ਗੁਰੂ ਪਾਤਸ਼ਾਹ ਨੇ ਸਾਨੂੰ ਉਪਦੇਸ਼ ਦਿੱਤਾ ਹੈ ਕਿ ਆਪਾਂ ਸਾਰੇ ਮਿਲ ਜੁਲ ਕੇ ਇੱਕ ਹੋ ਕੇ ਰਹੀਏ। ਸੋ ਇਹ ਬਹੁਤ ਹੀ ਕਿਰਪਾ ਬਖਸ਼ਿਸ਼ ਹੈ, ਸਥਾਨਾਂ ਤੇ ਵੀ ਮਹਾਰਾਜ ਨੇ ਬਖਸ਼ਿਸ਼ਾਂ ਕੀਤੀਆਂ। ਸੋ ਮਨਿੰਦਰ ਸਿੰਘ ਜੀ ਚੀਮਾ ਬੈਠੇ, ਬੜੀ ਬਖਸ਼ਿਸ਼ ਕੀਤੀ ਇਹਨਾਂ ਤੇ ਮਹਾਰਾਜ ਨੇ। ਸੋ ਇਹ ਕੈਨੇਡਾ ਦੇ ਵਿੱਚ ਆਪਣਾ ਜੀਵਨ ਬਸਰ ਕਰ ਰਹੇ। ਕੋਈ 8-10 ਸਾਲ ਪਹਿਲਾਂ ਮੇਰੇ ਨਾਲ ਮਿਲਾਪ ਹੋਇਆ ਸੀ, ਬੜੇ ਚਿਰਾਂ ਬਾਅਦ ਮਿਲੇ ਨੇ। ਸੋ ਵਾਹਿਗੁਰੂ ਕਿਰਪਾ ਕਰੇ ਪਿਆਰਿਓ, ਜਿਹੜੀ ਮਨ ਦੀ ਭਾਵਨਾ ਹੈ, ਹਿਰਦੇ ਦੀ ਸ਼ੁੱਧਤਾ, ਆਸਾ ਜੀ ਦੀ ਵਾਰ ਦਾ ਜਿਹੜਾ ਅਸਲ ਨਿਚੋੜ ਇਹੀ ਹੈ ਕਿ ਜਿਹੜਾ ਤੇਰਾ ਹਿਰਦਾ ਹੈ ਉਹ ਬਹੁਤ ਸ਼ੁੱਧ ਚਾਹੀਦਾ ਹੈ। ਉੱਥੇ ਤੇਰੀ ਕੋਈ ਜਾਤ, ਤੇਰਾ ਕੋਈ ਗੋਤ, ਤੇਰਾ ਕੋਈ ਪਹਿਰਾਵਾ, ਉੱਥੇ ਕੁਝ ਨਹੀਂ ਹੈ। ਉੱਥੇ ਕੇਵਲ ਤੇ ਕੇਵਲ ਨਾਮ ਹੈ, ਤੇਰੀ ਬੰਦਗੀ ਹੈ। ਉਹ ਵੀ ਜੇ ਤੂੰ ਸੱਚੇ ਮਨੋਂ ਕਰਦਾ ਹੈ। ਪਾਤਸ਼ਾਹ ਕਹਿੰਦੇ ਭਾਈ ਸੁੱਚੇ ਇਹ ਨਾ ਆਖੀਐ, ਵਹਿਣ ਜੇ ਪਿੰਡਾ ਧੋਏ, ਸੁੱਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਬਹੁਤ ਉੱਚਾ ਉਪਦੇਸ਼ ਹੈ ਆਸਾ ਜੀ ਦੀ ਵਾਰ ਦਾ, ਜਿਹਦੇ ਉੱਤੇ ਆਪਾਂ ਅਮਲ ਕਰ ਲਈਏ, ਬੰਦਗੀ ਕਰੀਏ, ਇੱਕ ਮਨ ਇੱਕ ਚਿੱਤ ਹੋ ਕਰਕੇ। ਖੇਡ ਤਾਂ ਸਾਰਾ ਖਿਆਲਾਂ ਦਾ ਹੀ ਹੈ, ਭਾਵਨਾ ਦਾ ਹੈ। ਜੇ ਸਾਡੀ ਭਾਵਨਾ ਸਹੀ ਹੋ ਜੇ ਤਾਂ ਪਿਆਰਿਓ, ਕਿਤੇ ਵੀ ਬੈਠੇ ਆਪਾਂ ਉੱਥੇ ਹੀ ਕਿਤੇ ਰਾਮ ਕਹਿ ਲਿਆ, ਕਿਤੇ ਹਰੀ ਕਹਿ ਲਿਆ, ਕੋਈ ਨਰਾਇਣ ਜਪਦਾ ਹੈ, ਕੋਈ ਗੋਪਾਲ ਕਹਿੰਦਾ ਹੈ, ਕੋਈ ਗੋਬਿੰਦ ਕਹਿੰਦਾ ਹੈ। ਬੜੇ ਨਾਮ ਨੇ ਉਹਦੇ। ਹਉ ਬਲਿਹਾਰੇ ਜਾਉ, ਜੇਤੇ ਤੇਰੇ ਨਾਮ ਹੈ। ਹੋਵੇ ਪਰਵਾਨ ਤੇਰੇ ਸੇਵਕਾਂ ਦੀ ਸੇਵਾ, ਹੋਵੇ ਪਰਵਾਨ ਤੇਰੇ ਸੇਵਕਾਂ ਦੀ ਸੇਵਾ।
ਹੋਵੇ ਪਰਵਾਨ ਤੇਰੇ ਸੇਵਕਾਂ ਦੀ ਸੇਵਾ। ਹੋਵੇ ਪਰਵਾਨ ਤੇਰੇ ਸੇਵਕਾਂ ਦੀ ਸੇਵਾ। ਹੋਵੇ ਪਰਵਾਨ ਤੇਰੇ ਸੇਵਕਾਂ ਦੀ ਸੇਵਾ।
ਓ ਕਰਿਓ ਪਰਵਾਨ ਆਪਣੇ ਸੇਵਕਾਂ ਦੀ ਸੇਵਾ। ਕਰਿਓ ਪਰਵਾਨ ਆਪਣੇ ਸੇਵਕਾਂ ਦੀ ਸੇਵਾ।
ਕਰਿਓ ਪਰਵਾਨ ਆਪਣੇ ਸੇਵਕਾਂ ਦੀ ਸੇਵਾ। ਕਰਿਓ ਪਰਵਾਨ ਆਪਣੇ ਸੇਵਕਾਂ ਦੀ ਸੇਵਾ। ਪਰਵਾਨ ਆਪਣੇ ਸੇਵਕਾਂ ਦੀ ਸੇਵਾ।
ਸੇਵਕਾਂ ਦੀ ਸੇਵਾ, ਸੇਵਕਾਂ ਦੀ ਸੇਵਾ, ਦੀ ਸੇਵਾ, ਸੇਵਕਾਂ ਦੀ ਸੇਵਾ।
ਸੇਵਾ, ਸੇਵਕਾਂ ਦੀ ਸੇਵਾ, ਸੇਵਕਾਂ ਦੀ ਸੇਵਾ, ਸੇਵਕਾਂ ਦੀ ਸੇਵਾ।
ਸੇਵਕਾਂ ਦੀ ਸੇਵਾ, ਆਪਣੇ ਸੇਵਕਾਂ ਦੀ ਸੇਵਾ। ਸੇਵਕਾਂ ਦੀ ਸੇਵਾ, ਆਪਣੇ ਸੇਵਕਾਂ ਦੀ ਸੇਵਾ।
ਸੇਵਕਾਂ ਦੀ ਸੇਵਾ, ਆਪਣੇ ਸੇਵਕਾਂ ਦੀ ਸੇਵਾ। ਸੇਵਕਾਂ ਦੀ ਸੇਵਾ, ਆਪਣੇ ਸੇਵਕਾਂ ਦੀ ਸੇਵਾ।
ਗੁਰ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ। ਜੈ ਜੈਕਾਰ। ਸੇਵਕ ਕੋ ਜੋ ਜੋ ਕਹੈ ਠਾਕੁਰ ਪੈ ਸੇਵਕ ਤਤਕਾਲ ਹੋਇ ਆਵੈ। ਤਿਸ ਸੇਵਕ ਕੈ ਹਉ ਬਲਿਹਾਰੀ, ਜੋ ਜੋ ਕਹੇ ਪ੍ਰਭ ਭਾਵੈ। ਜਿਸ ਕੀ ਸੁਣੇ ਸੁਣੀ ਮਨ ਹਰਿਆ, ਤਿਸ ਨਾਨਕ
ਪ੍ਰਗਟ ਆਵੈ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ। ਫਿਰ ਦੁਬਾਰਾ ਸਾਰੀਆਂ ਸੰਗਤਾਂ ਦਾ ਧੰਨਵਾਦ ਹੈ। ਨਾਲ ਹੀ ਮੇਰੇ ਪਰਮ ਪਿਆਰੇ ਮਿੱਤਰ ਸੰਦੀਪ ਸ਼ਰਮਾ ਜੀ, ਜੋ ਆਪਣੇ ਚੈਨਲ ਦੇ ਰਾਹੀਂ ਬੜੇ ਲੰਮੇ ਸਮੇਂ ਤੋਂ ਖੜ੍ਹ ਕੇ ਹਾਜ਼ਰੀ ਭਰ ਰਹੇ, ਕਵਰੇਜ ਕੀਤੀ ਇਹਨਾਂ ਨੇ, ਰਿਕਾਰਡ ਕੀਤਾ ਸਾਰਾ ਹੀ ਆਸਾ ਜੀ ਦੀ ਵਾਰ ਦਾ ਕੀਰਤਨ, ਉਹਨਾਂ ਦਾ ਵੀ ਸ਼ੁਕਰਾਨਾ ਹੈ। ਨਾਲ ਹੀ ਬੇਨਤੀ ਹੈ ਸ਼ਹੀਦਾਂ ਸਿੰਘਾਂ ਦੇ ਚਰਨਾਂ ਦੇ ਵਿੱਚ, ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਕਿ ਪਰਿਵਾਰ ਨੂੰ, ਬੱਚਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ, ਸੁੱਖ ਸ਼ਾਂਤੀ ਹੋਵੇ, ਇਹਨਾਂ ਦੇ ਕਾਰੋਬਾਰਾਂ ਨੂੰ ਵੀ ਮਹਾਰਾਜ ਚੜ੍ਹਦੀ ਕਲਾ ਬਖਸ਼ਣ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ ਪਾਤਸ਼ਾਹ ਜੀ। ਸਾਰੀਆਂ ਸੰਗਤਾਂ ਦੀਆਂ ਹਾਜ਼ਰੀਆਂ ਦਰ ਤੇ ਪ੍ਰਵਾਨ ਹੋਵੇ। ਹੁਣ ਅਰਦਾਸਾਂ ਹੋਣਗੀਆਂ ਭਾਈ, ਸਾਰਿਆਂ ਨੇ ਅਰਦਾਸਾਂ ਬੇਨਤੀਆਂ ਦੇ ਵਿੱਚ ਸ਼ਾਮਲ ਹੋਣਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਣ ਵਡ ਭਾਗੀਆ, ਅੰਮ੍ਰਿਤ ਬਾਣੀ ਨਾਮ। ਜਿਨ ਕੋ ਕਰਮ ਲਿਖੀ ਤਿਨ ਹਿਰਦੈ ਸਮਾਣੀ ਰਾਮ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮ ਗਤ ਮੇਰੀ। ਚਰਨ ਬੁਝੀ ਸੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਸੁਣਿਐ ਸਿੱਧ ਪੀਰ ਸੁਰਨਾਥ, ਸੁਣਿਐ ਘਰ ਸੁਣਿਐ ਨਾਨਕ, ਨਾਨਕ ਸੁਣਿਐ ਸਤ ਸੰਤੋਖ ਗਿਆਨ, ਸੁਣਿਐ ਅਠ ਸਠ ਸੁਣਿਐ ਪੜ ਪੜ ਸੁਣਿਐ ਲਾਗੈ ਸਹਿਜ, ਨਾਨਕ ਭਗਤਾ ਸੁਣਿਐ ਦੁਖ ਪਾਪ ਕਾ ਨਾਸ। ਸਤਿਗੁਰ।
ਦਰ ਮੰਗਨ ਭਿਖ ਨਾ ਪਾਏਂਦਾ, ਦਰ ਮੰਗਨ ਭਿਖ ਨਾ ਪਾਏਂਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ।
ਮੇਰੇ ਵਿੱਚ ਨੀ ਗੁਰੂ ਜੀ ਗੁਣ ਕੋਈ, ਔਗਣਾਂ ਦਾ ਮੈਂ ਭਰਿਆ। ਮੇਰੇ ਵਿੱਚ ਨੀ ਗੁਰੂ ਜੀ ਗੁਣ ਕੋਈ, ਔਗਣਾਂ ਦਾ ਮੈਂ ਭਰਿਆ।
ਮੇਰੇ ਗੁਰੂ ਜੀ ਗੁਣ ਕੋਈ, ਔਗਣਾਂ ਦਾ ਮੈਂ ਭਰਿਆ। ਮੇਰੇ ਵਿੱਚ ਨੀ ਗੁਰੂ ਜੀ ਗੁਣ ਕੋਈ, ਔਗਣਾਂ ਦਾ ਮੈਂ ਭਰਿਆ। ਔਗਣਾਂ ਦਾ ਮੈਂ ਭਰਿਆ। ਮੇਰੇ ਵਿੱਚ ਨੀ ਗੁਰੂ ਜੀ ਗੁਣ ਕੋਈ, ਔਗਣਾਂ ਦਾ ਮੈਂ ਭਰਿਆ।
ਜਿਨ ਅੰਤਰ ਹਰ ਹਰ ਪ੍ਰੀਤ ਹੈ, ਤਿਸ ਜਨ ਸੁਘੜ ਪਿਆਰੇ ਰਾਮ ਰਾਜੇ।
ਬਾਹਰੋਂ ਕੁੱਲ ਦੇ ਖਰੇ ਹਰ ਭਾਣੇ, ਹਰ ਭਾਣੇ।
ਹਰ ਸੰਤਾਂ ਨੂੰ ਹੋਰ ਥਾਉ ਨਾਹੀ, ਹਰ ਮਾਨ ਨਿਮਾਣੇ ਮਾਨ ਨਿਮਾਣੇ।
ਨਾਨਕ ਨਾਮ ਦੀਵਾਨ ਹੈ, ਹਰ ਤਾਣ ਸਤਾਣੇ, ਤਾਣ ਸਤਾਣੇ।
ਜੇ ਮੋਹਾਤਾ ਘਰ ਹੈ, ਘਰ ਮਹਿ ਪੂਰੀ
ਜੈ ਹੱਥ ਪੰਜਾਣੀਐ, ਜਿਤ ਜੀਉ ਕਰੇ।
ਵੱਢੀਐ ਹੱਥ ਦਲਾਲ ਕੇ, ਝੂਠ ਕੂੜੇ ਕਰੇ।
ਨਾਨਕ ਮੰਗੈ ਸੋ ਮਿਲੈ, ਜੇ ਖੱਟੇ ਘਾਲੇ ਦੇ।
ਜਿਉ ਜਿਉ ਰੂਪੇ ਨਾਵਣੀ ਆਵੇ ਬਾਰੋ ਬਾਰ।
ਝੂਠੇ ਝੂਠਾ ਮੁਖ ਵਸੈ, ਨਿਤ ਨਿਤ ਹੋਏ ਖੁਆਰ।
ਉੱਚੇ ਕੇ ਨਾ ਆਖੀਐ, ਲੈਣ ਦੇ ਭੇਟਾ ਧੋਏ।
ਉੱਚੇ ਸੇ ਆਨਿਆ, ਜਿਨ ਮਨ ਵਸਿਆ ਸੋਏ। ਪੌੜੀ।
ਤੁਰੇ ਕਲਾਣੇ ਕੌਣ ਵੇਖ ਹਰ ਰੰਗੀ ਹਰ ਮੁਖ ਸਾਰਿਆ।
ਉੱਠੇ ਮੰਡਪ ਮਾੜੀਆਂ ਲਾਏ, ਬੈਠੇ ਕਰਤਾ ਧਾਰਿਆ।
ਕੀ ਕਰਨ ਮਨ ਭਾਵਦੇ ਹਰ ਬੁਝਣ ਨਾਹੀ ਹਾਰਿਆ।
ਕਰ ਫਰਮਾਇਸ਼ ਖਾਇਆ ਵੇਖ ਮਹਿ ਮਰਨ ਵਿਸਾਰਿਆ।
ਜਰ ਆਈ ਜੋਬਨ ਹਾਰਿਆ, ਜਰ ਆਈ ਜੋਬਨ ਹਾਰਿਆ, ਆਖੋ ਸਤਿਨਾਮ ਸ੍ਰੀ
ਚੀਜ਼ ਕਰਨ ਮਨ ਭਾਵਦੇ, ਹਰ ਬੁਝਣ ਨਾਹੀ ਹਾਰਿਆ। ਕਰ ਫਰਮਾਇਸ਼ ਖਾਇਆ ਵੇਖ ਮਹਿ ਵਿੱਚ ਮਰਨ ਵਿਸਾਰਿਆ। ਜਰ ਆਈ ਜੋਬਨ ਹਾਰਿਆ, ਜਰ ਆਈ ਜੋਬਨ ਹਾਰਿਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ।
ਜਿੱਥੇ ਜਾਇ ਬਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਗੁਰ ਸਿੱਖੀ ਸੋ ਥਾਨ ਭਾਲਿਆ, ਲੈ ਧੂੜ ਮੁਖ ਲਾਵਾਂ। ਗੁਰ ਸਿੱਖਾਂ ਕੀ ਘਾਲ ਥਾਇ ਪਈ, ਜਿਨ ਹਰ ਨਾਮ ਧਿਆਵਾ। ਜਿਨ ਨਾਨਕ ਸਤਿਗੁਰ ਪੂਜਿਆ, ਤਿਨ ਹਰ ਪੂਜ ਕਰਾਵਾ। ਸ਼ਲੋਕ ਮਹੱਲਾ ਪਹਿਲਾ। ਜੇ ਕਰ ਸੂਤਕ ਮੰਨੀਐ, ਸਭ ਤੈ ਸੂਤਕ ਹੋਏ, ਗੋਹੈ ਤੈ ਲਿਕੜੀ ਅੰਦਰ ਕੀੜਾ ਹੋਏ। ਜਿਤੇ ਦਾਣੇ ਅੰਨ ਕੇ ਜੀਆ ਬਾਝ ਨਾ ਕੋਏ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ। ਸੂਤਕ ਕਿਉ ਕਰ ਰਖੀਐ, ਸੂਤਕ ਪਵੈ ਰਸੋਏ। ਨਾਨਕ ਸੂਤਕੇ ਬਿਨਾ ਉਤਰੈ, ਗਿਆਨ ਉਤਾਰੈ ਧੋਏ। ਮਹਲਾ ਪਹਿਲਾ। ਮਨ ਕਾ ਸੂਤਕ ਲੋਭ ਹੈ, ਜਿਹਬਾ ਸੂਤਕ ਕੂੜ। ਅੱਖੀ ਸੂਤਕ ਵੇਖਣਾ, ਪਰ ਤ੍ਰਿਐ ਪਰ ਧਨ ਰੂਪ। ਕੰਨੀ ਸੂਤਕ ਕੰਨ ਪੈ ਲਾਇ ਤਵਾਰੀ ਖਾਹੇ।
ਹੰਸਾ ਨਾਨਕ ਹੰਸਾ ਆਦਮੀ, ਬੱਧੇ ਜਮਪੁਰ ਜਾਏ। ਮਹੱਲਾ ਪਹਿਲਾ। ਸਭੋ ਸੂਤਕ ਭਰਮ ਹੈ, ਦੂਜੈ ਲੱਗੈ ਜਾਏ। ਜੰਮਣ ਮਰਣਾ ਹੁਕਮ ਹੈ, ਭਾਣੇ ਆਵੇ ਜਾਏ। ਖਾਣਾ ਪੀਣਾ ਪਵਿੱਤਰ ਹੈ, ਦੀਤਨ ਰਿਜ਼ਕ ਸਵਾਏ। ਨਾਨਕ ਜਿਨੀ ਗੁਰਮੁਖ ਬੂਝਿਆ, ਤਿਨਾ ਸੂਤਕ ਨਾਹੀ। ਪੌੜੀ। ਸਤਿਗੁਰ ਵੱਡਾ ਕਰ ਸਾਲਾਹੀਐ, ਜਿਸ ਵਿੱਚ ਵੱਡੀਆਂ ਵਡਿਆਈਆਂ।
ਸਹਿ ਮੇਲੇ ਤਾ ਨਦਰੀ ਆਈਆ, ਜਾ ਤਿਸ ਭਾਣਾ ਤਾ ਮਨ ਵਸਾਈਆ।
ਕਰ ਹੁਕਮ ਮਸਤਕ ਹੱਥ ਧਰ, ਵਿੱਚੋਂ ਮਾਰ ਕੱਢੀਆਂ ਬੁਰਿਆਈਆਂ।
ਸਹਿ ਤੁਠੈ ਨੌ ਨਿਧ ਪਾਈਆ, ਸਹਿ ਤੁਠੈ ਨੌ ਨਿਧ ਪਾਈਆ।
ਆਖੋ ਸਤਿਨਾਮ ਸ੍ਰੀ ਵਾਹਿਗੁਰੂ।
ਪੌੜੀ। ਸਤਿਗੁਰ ਵੱਡਾ ਕਰ ਸਾਲਾਹੀਐ, ਜਿਸ ਵਿੱਚ ਵੱਡੀਆਂ ਵਡਿਆਈਆਂ। ਸਹਿ ਮੇਲੇ ਤਾ ਨਦਰੀ ਆਈਆ, ਜਾ ਤਿਸ ਭਾਣਾ ਤਾ ਮਨ ਵਸਾਈਆ। ਕਰ ਹੁਕਮ ਮਸਤਕ ਹੱਥ ਧਰ, ਚੋਂ ਮਾਰ ਕੱਢੀਆਂ ਬੁਰਿਆਈਆਂ। ਸਹਿ ਤੁਠੈ ਨੌ ਨਿਧ ਪਾਈਆ, ਸਹਿ ਤੁਠੈ ਨੌ ਨਿਧ ਪਾਈਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ।
ਗੁਰਸਿੱਖਾਂ ਮਨ ਹਰ ਪ੍ਰੀਤ ਹੈ, ਨਾਮ ਤੇਰੀ ਰਾਮ ਰਾਜੇ। ਕਰ ਸੇਵੈ ਪੂਰਾ ਸਤਿਗੁਰੂ, ਭੁਖ ਜਾਏ ਲਹਿ ਮੇਰੀ। ਗੁਰਸਿੱਖਾਂ ਕੀ ਭੁਖ ਸਭ ਗਈ, ਤਿਸਨ ਪਿਛੈ ਹੋਰ ਖਾਇ ਘਨੇਰੀ। ਜਨ ਨਾਨਕ ਹਰ ਪੁੰਨ ਬੀਜਿਆ, ਫਿਰ ਤੋਟ ਨਾ ਆਵੇ ਹਰ ਪੁੰਨ ਕੇਰੀ। ਸ਼ਲੋਕ ਮਹੱਲਾ ਪਹਿਲਾ।
ਪਹਿਲਾ। ਸੁੱਚਾ ਆਪ ਹੋਏ, ਸੁੱਚੈ ਬੈਠਾ ਆਏ। ਸੁੱਚੇ ਅੱਗੇ ਰਖਿਓ ਨਾ, ਕੋਈ ਨਾ ਭਿੱਟਿਓ ਜਾਏ। ਲੋਕ ਕੁਹੱਥੀ ਜਾਏ ਸਟਿਆ, ਕਿਸ ਇਹੋ ਲੱਗਾ ਦੋਖ। ਅੰਨ ਦੇਵਤਾ, ਪਾਣੀ ਦੇਵਤਾ, ਬੈਸੰਤਰ ਦੇਵਤਾ ਲੂਣ। ਪੰਜਵਾਂ ਪਾਇਆ ਘਿਰਤ, ਤਾਂ ਹੋਆ ਪਾਕ ਪਵਿੱਤ। ਲਿਆ ਥੁੱਕਾਂ ਪਈਆ ਤਿਤ। ਜਿਤ ਮੁਖ ਨਾਮ ਨ ਉਚਰੈ, ਬਿਨ ਨਾਵੈ ਰਸ ਖਾਏ। ਨਾਨਕ ਏਵੈ ਜਾਣੀਐ, ਤਿਤ ਮੁਖ ਥੁੱਕਾਂ ਪਾਏ। ਮਹੱਲਾ ਪਹਿਲਾ। ਭੰਡ ਜੰਮੀਐ, ਭੰਡ ਨਿੰਮੀਐ, ਭੰਡ ਮੰਗਣ ਵੀ ਭੰਡੋ ਚੱਲੈ ਰਾਹੁ। ਭੰਡ ਮੂਆ ਭੰਡ ਭਾਲੀਐ, ਭੰਡ ਹੋਵੈ ਬੰਧਾਨ। ਸੋ ਕਿਉ ਮੰਦਾ ਆਖੀਐ, ਜਿਤ ਜੰਮਹਿ ਰਾਜਾਨ। ਭੰਡੋ ਹੀ ਭੰਡ ਉਪਜੈ, ਭੰਡੈ ਬਾਝ ਨ ਕੋਏ। ਨਾਨਕ ਭੰਡੈ ਬਾਹਰਾ, ਏਕੋ ਸੱਚਾ ਸੋਏ। ਜਿਤ ਮੁਖ ਸਦਾ ਸਲਾਹੀਐ, ਭਾਗਾ ਰਤੀ ਚਾਰ। ਨਾਨਕ ਤੇ ਮੁਖ ਉਜਲੇ, ਤਿਤ ਸੱਚੈ ਦਰਬਾਰ। ਪੌੜੀ।
ਸਭ ਕੋ ਆਖੈ ਆਪਣਾ, ਜਿਸ ਨਾਹੀ ਸੋਚ ਕੱਢੀਐ।
ਕੀਤਾ ਆਪੋ ਆਪਣਾ,
ਆਪੇ
ਲੇਖਾ ਸੰਢੀਐ।
ਜਾ ਰਹਿਣਾ ਨਾਹੀ ਐਤ ਜਗ, ਤਾ ਕਾਇਤ ਗਰਭ ਹੰਢੀਐ। ਮੰਦਾ ਕਿਸੈ ਨਾ ਆਖੀਐ, ਪੜ ਅੱਖਰ ਇਹੋ
ਬੁਝੀਐ।
ਮੂਰਖੈ ਨਾਲ ਨਾ ਲੁਝੀਐ, ਮੂਰਖੈ ਨਾਲ ਨਾ ਲੁਝੀਐ। ਆਖੋ ਸਤਿਨਾਮ ਸ੍ਰੀ
ਵਾਹਿਗੁਰੂ। ਪੌੜੀ। ਸਭ ਕੋ ਆਖੈ ਆਪਣਾ, ਜਿਸ ਨਾਹੀ ਸੋਚ ਕੱਢੀਐ। ਕੀਤਾ ਆਪੋ ਆਪਣਾ, ਆਪੇ ਹੀ ਲੇਖਾ ਸੰਢੀਐ। ਜਾ ਰਹਿਣਾ ਨਾਹੀ ਐਤ ਜਗ, ਤਾਂ ਕਾਇਤ ਗਰਭ ਹੰਢੀਐ। ਮੰਦਾ ਕਿਸ ਨ ਆਖੀਐ, ਪੜ ਅੱਖਰ ਇਹੋ ਬੁਝੀਐ। ਮੂਰਖੈ ਨਾਲ ਨਾ ਲੁਝੀਐ, ਮੂਰਖੈ ਨਾਲ ਨਾ ਲੁਝੀਐ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ।
ਗੁਰ ਸਿੱਖਾਂ ਮਨ ਵਧਾਈਆਂ, ਜਿਨ ਮੇਰਾ ਸਤਿਗੁਰ ਡਿਠਾ ਰਾਮ ਰਾਜੇ। ਕੋਈ ਕਰ ਗੱਲ ਸੁਣਾਵੈ ਹਰ ਨਾਮ ਕੀ, ਸੋ ਲੱਗੈ ਗੁਰ ਸਿੱਖਾ ਮਨ ਮਿੱਠਾ। ਹਰ ਦਰਗਹਿ ਗੁਰਸਿੱਖ ਪੈ ਲਾਈਐ, ਜਿਨ੍ਹਾਂ ਮੇਰਾ ਸਤਿਗੁਰ ਤੁਠਾ। ਜਨ ਨਾਨਕ ਹਰ ਹਰ ਹੋਇਆ, ਹਰ ਹਰ ਮਨ ਉਠਾ। ਉਹ ਫਿੱਕਾ ਬੋਲ ਨਾ ਜ਼ੁਬਾਨ ਵਿੱਚੋਂ ਬੋਲੀਏ, ਭਾਈ ਤਨ ਮਨ ਫਿੱਕਾ ਹੋ ਜੂਗਾ। ਬੋਲ ਨਾ ਜ਼ੁਬਾਨ ਵਿੱਚੋਂ ਬੋਲੀਏ, ਤਨ ਮਨ ਫਿੱਕਾ ਹੋ ਜੂਗਾ। ਫਿੱਕਾ
ਬੋਲ ਨਾ ਜ਼ੁਬਾਨ ਵਿੱਚੋਂ ਬੋਲੀਏ, ਤਨ ਮਨ ਫਿੱਕਾ ਹੋ ਜੂਗਾ। ਫਿੱਕਾ ਬੋਲ ਨਾ ਜ਼ੁਬਾਨ ਵਿੱਚੋਂ ਬੋਲੀਏ, ਤਨ ਮਨ ਫਿੱਕਾ ਹੋ ਜੂਗਾ।
ਬੋਲ ਨਾ ਜ਼ੁਬਾਨ ਵਿੱਚੋਂ ਬੋਲੀਏ, ਤਨ ਮਨ ਫਿੱਕਾ ਹੋ ਜੂਗਾ। ਫਿੱਕਾ ਬੋਲ ਨਾ ਜ਼ੁਬਾਨ ਵਿੱਚੋਂ ਬੋਲੀਏ, ਤਨ ਮਨ ਫਿੱਕਾ ਹੋ ਜੂਗਾ।
ਫਿੱਕਾ ਬੋਲਣਾ ਜ਼ਬਾਨ ਵਿੱਚੋਂ ਬੋਲੀਏ, ਤਨ ਮਨ ਫਿੱਕਾ ਹੋ ਜੂਗਾ। ਫਿੱਕਾ ਬੋਲਣਾ ਜ਼ਬਾਨ ਵਿੱਚੋਂ ਬੋਲੀਏ, ਤਨ ਮਨ ਫਿੱਕਾ ਹੋ ਜੂਗਾ। ਫਿੱਕਾ ਬੋਲਣਾ ਜ਼ਬਾਨ ਵਿੱਚੋਂ ਬੋਲੀ, ਤਨ ਮਨ
ਨਾਨਕ ਫਿੱਕੈ ਬੋਲੀਐ, ਤਨ ਮਨ ਫਿੱਕਾ ਹੋਏ। ਫਿੱਕੋ ਫਿੱਕਾ
ਫਿੱਕਾ ਸਭੀਐ ਫਿੱਕੇ ਫਿੱਕੀ ਸੋਏ।
ਫਿੱਕਾ ਦਰਗਹਿ ਸਟੀਐ, ਮੂੰਹ ਥੁੱਕਾਂ ਫਿੱਕੇ ਪਾਏ।
ਫਿੱਕਾ ਮੂਰਖ ਆਖੀਐ, ਭਾਣਾ ਲਹਿ ਜਾਏ।
ਅੰਦਰੋਂ ਝੂਠੇ ਪੈਜ ਬਾਹਰ ਦੁਨੀਆ ਅੰਦਰ ਫੈਲ।
ਅਸੀ ਤੀਰਥ ਜੇ ਨਾਵੈ, ਉਤਰੈ ਨਾਹੀ ਮੈਲ।
ਜਿਨ ਭਲੇ ਅੰਦਰ ਬਾਹਰ ਗੁਦਰ ਤੇ ਭਲੇ ਸੰਸਾਰ।
ਜਿਨ ਨੇਹੁ ਲੱਗਾ ਰੱਬ ਦੇਖੀ ਵੇਖਣੇ ਵਿਚਾਰ।
ਰੰਗ ਹੱਸੈ ਰੰਗ ਰੋਵੈ ਚੁੱਪ ਵੀ ਕਰ ਜਾਏ।
ਪਰਵਾਹ ਨਾਹੀ ਕਿਸੈ ਤੇਰੀ, ਬਾਝ ਸੱਚੇ ਆਹ।
ਕਰ ਬਾਟ ਉੱਪਰ ਖਰਚੂੰਦਾ ਜਪੈ ਦੇਗਾ ਖਾਏ।
ਜਪੈ ਦੇਗਾ ਖਾਏ।
ਦੀਵਾਨ ਏਕੋ ਕਰਮ ਏਕਾ ਹੰਬਾ ਤੂੰਬਾ ਮੇਲ ਕਰ।
ਕਰ ਲਏ ਲੇਖਾ ਪੀੜ ਛੁਟੈ, ਨਾਨਕਾ ਜਿਉ ਤੇਲ। ਪੌੜੀ।
ਆਪੇ ਹੀ ਕਰਣਾ ਕੀਓ ਕਰ ਆਪੇ ਹੀ ਤੈ ਧਾਰੀਐ।
ਦੇਖੈ ਕੀਤਾ ਆਪਣਾ ਘਰ, ਕੱਚੀ ਪੱਕੀ ਸਾਰੀਐ।
ਜੋ ਆਇਆ ਸੋ ਚੱਲਸੀ ਸਭ ਕੋਈ ਅਣੀ ਵਾਰੀਐ।
ਜਿਸ ਕੇ ਜੀ ਪ੍ਰਾਨ ਹੈ, ਤਿਉ ਸਾਹਿਬ ਮਨੋ ਵਿਸਾਰੀਐ।
ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ।
ਆਪਣ ਹੱਥੀ ਆਪਣਾ ਆਪੇ ਹੀ ਕਾਜ ਸਵਾਰੀਐ।
ਆਪਣ ਹੱਥੀਂ
ਆਖੋ ਸਤਨਾਮ।
ਆਖੋ ਸਤਨਾਮ ਸ੍ਰੀ।
ਪੌੜੀ ਆਪੇ ਹੀ ਕਰਨਾ।
ਮਾਤਾ ਧਰਤ ਮਹਤ ਦਿਵਸ ਰਾਤ ਦੁਇ ਦਾਈ।
ਦਾਇਆ
ਖੇਲੈ ਸਗਲ ਜਗਤ, ਚੰਗਿਆਈਆਂ ਬੁਰਿਆਈਆਂ। ਚੰਗਿਆਈਆਂ ਬੁਰਿਆਈਆਂ, ਸਾਚੈ ਧਰਮ ਹਜੂਰ, ਕਰਮੀ ਆਪੋ ਆਪਣੀ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ, ਜਿਨੀ ਨਾਮ ਧਿਆਇਆ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ। ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ ਨਾਲ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ ਨਾਲ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ।